ਜੋ ਪੁਰਾਣਾ, ਆਹ ਦੇਖੋ ਕਿਵੇਂ ਹੱਥ ਨਾਲ ਪਹਿਲਾਂ ਗੇੜ ਕੇ ਇਹਦਾ ਬਣਾ ਕੇ, ਸਮਝ ਲਓ ਵੀ ਪੁਰਾਣੇ ਇੰਜਣਾਂ ਵਾਂਗੂ ਪਹਿਲਾਂ ਭਾਫ ਜਿਹੀ ਦੇਣੀ ਪੈਂਦੀ ਹੁੰਦੀ ਸੀਗੀ ਇਹਨੂੰ, ਵੀ ਆਹ ਲਾਤਾ, ਆਹ ਇਹਦਾ ਬਾਜਾ ਜਿਹਾ, ਆਹ ਰੱਖਤਾ ਉੱਤੇ। ਆਹ ਚੱਕੋ ਲੈ। ਆਹ ਪਿੱਤਲ ਦਾ ਬਗਾ ਜੀ, ਪਿੱਤਲ ਦਾ। ਇਹ ਪਿੱਤਲ ਦਾ। ਹਾਂ ਜੀ, ਆਵਾਜ਼ ਦੇਖੋ ਕਿੰਨੀ ਘੈਂਟ ਆ ਜੀ। ਦੋਸਤੋ, ਕੀ ਹਾਲ ਆ? ਅੱਜ ਪਹੁੰਚਿਆ ਹੈ ਕਿਲ੍ਹਾ ਰਾਏਕੋਟ ਦੀਆਂ ਖੇਡਾਂ ਦੇ ਉੱਤੇ, ਜੋ ਕਿ ਰਾਏਕੋਟ ਦੀਆਂ ਖੇਡਾਂ ਦੇ ਉੱਤੇ ਜੋ ਜੋ ਹੁੰਦਾ ਵਗਾ ਪੁਰਾਣਾ ਵਿਰਸਾ ਸਾਰਾ ਕੁਝ ਬਾਈਆਂ ਨੇ ਸਾਂਭਿਆ ਹੋਇਆ ਵਗਾ। ਦਿਖਾਉਣੇ ਆਗੇ ਤੁਹਾਨੂੰ ਪੁਰਾਣਾ ਵਿਰਸਾ, ਜੋ ਜੋ ਕੁਝ ਵੀ ਹੈਗਾ ਪੁਰਾਣੇ ਵਿਰਸੇ ਵਿੱਚ ਕੀ ਹੁੰਦਾ ਸੀ। ਆਹ ਸਾਹਮਣੇ ਤੁਸੀਂ ਦੇਖ ਰਹੇ ਹੋਗੇ, ਇਹ ਖੂਹ ਹੈਗਾ ਪੁਰਾਣੇ ਵਿਰਸੇ ਵਾਲਾ ਖੂਹ। ਕਿਵੇਂ ਪੁਰਾਣੇ ਸਮਿਆਂ ਦੇ ਵਿੱਚ ਖੂਹ ਤੋਂ ਪਾਣੀ ਭਰਦੇ ਹੁੰਦੇ ਸੀਗੇ। ਆਹ ਖੂਹ ਹੈਗਾ ਪੁਰਾਣੇ ਸਮੇਂ ਦਾ। ਆਹ ਵਿੱਚ ਦੇਖੋ ਉਵੇਂ ਬਾਲਟੀ ਲੱਗੀ ਹੋਈ ਹੈਗੀ, ਆਹ ਬਾਲਟੀ ਹੈਗੀ ਤੇ ਆਹ ਖੂਹ ਹੈਗਾ ਪੁਰਾਣੇ ਸਮੇਂ ਦਾ, ਜੋ ਪਹਿਲੇ ਹੁੰਦੇ ਸੀਗੇ ਖੂਹ। ਤੇ ਇੱਧਰ ਪੁਰਾਣੇ ਸਮੇਂ ਦੇ ਵਿੱਚ ਜਦੋਂ ਬੀਬੀਆਂ ਨਾ ਆਪਣੀਆਂ ਸੇਮੀਆਂ ਵੱਟਦੀਆਂ ਹੁੰਦੀਆਂ ਸੀ ਤਾਂ ਆਹ ਗਾਗਰਾਂ ਹੁੰਦੀਆਂ ਸੀਗੀਆਂ, ਘੜੇ ਹੁੰਦੇ ਸੀਗੇ, ਘੜਿਆਂ ਦੇ ਉੱਤੇ ਸੇਮੀਆਂ ਵੱਟ ਕੇ ਤਾਂ ਇਹ ਰੱਖਦੇ ਹੁੰਦੇ ਸੀ। ਆਹ ਪੁਰਾਣੀਆਂ ਚੱਕੀਆਂ ਨੇਗੀਆਂ, ਪੁਰਾਣੀਆਂ ਚੱਕੀਆਂ ਜੋ ਪਹਿਲਾਂ ਚੱਲਦੀਆਂ ਹੁੰਦੀਆਂ, ਜੋ ਜੌਲ ਚੌਲ ਪਿੰਨੀਆਂ ਵੱਟਦੇ ਹੁੰਦੇ ਸੀਗੇ ਆਟਾ। ਜਦੋਂ ਬੀਬੀਆਂ ਨਹੀਂ ਹੁੰਦੀਆਂ ਸੀ ਉਦੋਂ ਮਸ਼ੀਨਾਂ ਦਾ ਆਟਾ ਨਹੀਂ ਹੁੰਦਾ ਸੀ, ਮਸ਼ੀਨਾਂ ਨਹੀਂ ਹੁੰਦੀਆਂ, ਬਿਜਲੀ ਨਹੀਂ ਹੁੰਦੀ ਤੇ ਉਦੋਂ ਐ ਹੱਥਾਂ ਨਾਲ ਆਟਾ ਵੱਟ ਦਿੰਦੇ ਸੀ। ਤੇ ਆਹ ਆ ਗਏ ਚਰਖੇ ਪੁਰਾਣੇ ਸਮਿਆਂ ਦੇ ਵਿੱਚ। ਉਹ ਦੇਖੋ ਬੀਬੀਆਂ ਕਿਵੇਂ ਚਰਖੇ ਤੇ ਬੈਠੀਆਂ ਨੇਗੀਆਂ। ਤੇ ਆਹ ਪੁੱਛਦੇ ਆ ਮਾਤਾ ਨੂੰ ਵੀ ਆਹ ਕੀ ਆ, ਮੈਨੂੰ ਵੀ ਨਹੀਂ ਪਤਾ ਹੈਗਾ ਇਹਦੇ ਬਾਰੇ ਵੀ ਇਹ ਕੀ ਆ। ਮਾਤਾ, ਇਹ ਕੀ ਹੈਗਾ ਜੀ? ਇਹ ਨਾਲਾ, ਇਹਦੇ ਨਾਲੇ ਬੁਣਦੇ ਹੁੰਦੇ ਸੀ, ਆ ਪੁਰਾਣੇ ਨਾਲੇ ਐਂ ਬੁਣਦੇ ਹੁੰਦੇ ਸੀ। ਇਹਦੇ ਬਾਰੇ ਮੈਨੂੰ ਨਹੀਂ ਪਤਾ ਸੀ, ਚਲੋ ਮਾਤਾ ਜੀ ਨੇ ਦੱਸਿਆ ਆਪਾਂ ਨੂੰ। ਤੇ ਆ ਗਈਆਂ ਪੀੜ੍ਹੀਆਂ ਜੋ ਕਿ ਡਿਜ਼ਾਈਨ ਵਿੱਚ ਪੁਰਾਣੀਆਂ ਬੀਬੀਆਂ ਆਪਣੀਆਂ ਬੁਣਦੀਆਂ ਹੁੰਦੀਆਂ ਸੀ। ਤੇ ਇੱਧਰ ਦਰੀਆਂ ਵਾਲਾ ਬਾਗਾ, ਆਹ ਸਕੰਜਾ ਤੇ ਦਰੀਆਂ ਆਪਣੀਆਂ ਬੀਬੀਆਂ ਬੁਣਦੀਆਂ ਨੇਗੀਆਂ। ਇਹ ਦਰੀਆਂ ਜੋ ਪੁਰਾਣੇ ਸਮਿਆਂ ਦੇ ਵਿੱਚ ਪਹਿਲਾਂ ਦਰੀਆਂ ਕੁੜੀਆਂ ਨੂੰ ਬੁਣ ਕੇ ਬੀਬੀਆਂ ਆਪਦੇ ਹੱਥਾਂ ਨਾਲ ਦਿੰਦੇ, ਜੋ ਅੱਜ ਕੱਲ੍ਹ ਕੇ ਸਮੇਂ ਦੇ ਨਾਲ ਸਾਰਾ ਕੁਝ ਬਦਲਿਆ ਜਾ ਰਿਹਾ ਵਗਾ। ਪੁਰਾਣਾ ਵਿਰਸਾ ਜੋ ਜੋ ਸਾਂਭਿਆ ਪਿਆ, ਘੋਟਾ ਛੋਲਣਾ ਪਿਆ ਵਗਾ, ਆਹ ਚਰਖਾ ਆ ਗਿਆ। ਤੇ ਆ ਗਿਆ ਪੁਰਾਣੇ ਵਿਰਸੇ ਦਾ ਇਤਿਹਾਸ, ਜੋ ਪੁਰਾਣਾ ਵਿਰਸਾ ਸੀ ਆਪਣਾ, ਉਹਦਾ ਇੱਕ ਸਮਝ ਲਓ ਵੀ ਪੁਰਾਣਾ ਕੀ ਕਹਿ ਸਕਦੇ ਇਹਨੂੰ, ਵੀ ਡਿਜ਼ਾਈਨ ਹੀ ਕਹਿ ਸਕਦੇ ਹਾਂ, ਨਕਸ਼ਾ ਹੀ ਕਹਿ ਸਕਦੇ ਹਾਂ। ਅੱਜ ਦੇ ਸਮੇਂ ਦੇ ਵਿੱਚ ਜੋ ਪੁਰਾਣਾ ਨਕਸ਼ਾ ਘਰਾਂ ਦਾ ਹੁੰਦਾ ਸੀਗਾ, ਆਹ ਪੁਰਾਣਾ ਨਕਸ਼ਾ ਗਾ। ਉਵੇਂ ਪੁਰਾਣਾ ਟੈਲੀਫੋਨ ਪਿਆ ਵਗਾ, ਦੇਖ ਸਕਦੇ ਹੋ ਤੁਸੀਂ, ਪੁਰਾਣਾ ਟੈਲੀਫੋਨ ਉਵੇਂ ਹੀ ਰੱਖਿਆ ਹੋਇਆ। ਫਿਰ ਉਹਨਾਂ ਦਾ ਸੱਜ ਕਿਵੇਂ ਪੁਰਾਣੇ ਨਕਸ਼ੇ ਜੋ ਵੀ ਹੁੰਦਾ ਸੀ, ਪੁਰਾਣੇ ਨਕਸ਼ੇ ਦੇ ਵਿੱਚ ਕੀ ਪੁਰਾਣਾ ਮਾਡਲ ਹੁੰਦਾ ਸੀ ਜੋ ਆਪਣਾ ਘਰਾਂ ਦਾ, ਉਹ ਮਾਡਲ ਤਿਆਰ ਕੀਤਾ ਹੋਇਆ ਵਗਾ। ਇਹ ਪੁਰਾਣੇ ਘਰਾਂ ਦੇ ਜੋ ਵੀ ਮਾਡਲ ਹੁੰਦਾ ਜੀ, ਇਹ ਮਾਡਲ ਇੱਕ ਕਹਿ ਸਕਦੇ ਹਾਂ ਨਕਸ਼ੇ ਦੇ ਟਾਈਪ ਦੇ ਵਿੱਚ ਪੁਰਾਣਾ ਮਾਡਲ ਕੀਤਾ ਹੋਇਆ ਵਗਾ। ਆਹ ਚੱਕਰੀ, ਆਹ ਚੁੱਲ੍ਹਾ ਵਾ ਪੁਰਾਣੇ ਸਮੇਂ ਦੇ ਵਿੱਚ। ਅੱਜ ਕੱਲ੍ਹ ਵੀ ਇਹ ਬਹੁਤ ਹੀ ਘੱਟ ਲੋਕਾਂ ਦੇ ਘਰਾਂ ਦੇ ਵਿੱਚ ਦੇਖਿਆ ਹੋਊਗਾ ਤੁਸੀਂ ਚੁੱਲ੍ਹਾ, ਜੋ ਕਿ ਆਹ ਦੇਖ ਸਕਦੇ ਹੋਗੇ, ਇਹ ਚੁੱਲ੍ਹਾ ਵਗਾ। ਇਹ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਹੁਤ ਘੱਟ ਸਮੇਂ 'ਚ ਦੇਖਦੇ ਹੋਵੋਗੇ ਕਿਸੇ ਕਿਸੇ ਦੇ ਹੈਗਾ ਪਿੰਡਾਂ ਵਿੱਚ, ਤਕਰੀਬਨ ਪਿੰਡਾਂ ਵਿੱਚ ਵੀ ਹੁਣ ਅੱਜ ਕੱਲ੍ਹ ਚੁੱਲ੍ਹੇ ਖਤਮ ਹੀ ਹੋ ਚੁੱਕੇ ਨੇਗੇ, ਬਹੁਤ ਘੱਟ ਘਰਾਂ ਦੇ ਵਿੱਚ ਦੇਖਣ ਨੂੰ ਮਿਲਦੇ ਨੇਗੇ। ਤੇ ਆਹ ਪਏ ਨੇਗੇ ਮੰਜੇ ਪੁਰਾਣੇ ਸਮਿਆਂ ਦੇ ਵਿੱਚ। ਅੱਜ ਕੱਲ੍ਹ ਬੈੱਡ ਆ ਗਏ ਤੇ ਹੁਣ ਪਹਿਲਾਂ ਮੰਜੇ ਹੁੰਦੇ ਸੀ, ਹੁਣ ਬੈੱਡ ਆ ਗਏ। ਤੇ ਹੁਣ ਆਪਾਂ ਚੱਲਦੇ ਹਾਂ ਬਾਈ ਰਕਾਟ ਵਾਲੇ ਕੋਲੇ। ਆ ਗਈ ਦੁੱਧ ਘੋਟਣ ਵਾਲੀ ਘਾਣੀ, ਦੁੱਧ ਘੋਟਣ ਵਾਲੀ। ਤੇ ਆਹ ਪੁਰਾਣੇ ਸਮੇਂ ਦੇ ਵਿੱਚ ਦੋ ਘੋਟਦੇ ਹੁੰਦੇ ਸੀਗੇ ਦੁੱਧ, ਐਵੇਂ ਜਿਵੇਂ ਆਪਾਂ ਨੂੰ ਭੈਣ ਆਪਣੀ ਦਿਖਾ ਰਹੀ ਆ ਵੀ ਐਂ ਫੇਰਦੇ ਹੁੰਦੇ ਸੀ, ਕਿਉਂਕਿ ਅੱਜ ਕੱਲ੍ਹ ਮਸ਼ੀਨਾਂ ਨਾਲ ਦੁੱਧ ਘੋਟਦੇ ਨੇ। ਐਂ ਦੁੱਧ ਘੋਟਦੇ ਹੁੰਦੇ ਸੀ ਜਾਗ ਲਾ ਕੇ ਦੁੱਧ ਨੂੰ। ਇਹ ਮਧਾਣੀਆਂ ਤੇ ਹੈ। ਤੇ ਹੁਣ ਅੱਜ ਤਾਂ ਚੱਲਦੇ ਹਾਂ ਰਕਾਟ ਵਾਲੇ ਕੋਲ, ਬਾਈ ਕੋਲ, ਉਹ ਤੋਂ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ। ਆਹ ਬੈਠੇ ਨੇ ਬਾਈ ਰਕਾਟ ਵਾਲੇ, ਇਹਨਾਂ ਨਾਲ ਬਾਈਆਂ ਨਾਲ ਕਰ ਦਿਆਂਗੇ ਗੱਲਬਾਤ। ਕਿੰਨੇ ਕੁ ਸਮੇਂ ਤੋਂ ਬਾਈ ਦਾ ਸਾਂਭਿਆ ਹੋਇਆ ਤੇ ਕਿਹੜਾ ਪਿੰਡ ਹੈਗਾ, ਹਨਾ, ਕੀ ਕੁਝ ਹੋਊਗਾ, ਆਪਾਂ ਸਭ ਕੁਝ ਪੁੱਛ ਲੈਂਦੇ ਆ ਵਾ ਵੀਰ ਤੋਂ। ਸਤਿ ਸ਼੍ਰੀ ਅਕਾਲ ਜੀ। ਬਾਈ, ਕਿਹੜਾ ਪਿੰਡ ਆ ਜੀ?
ਲੁਬਾਣਾ ਪਿੰਡ ਆ ਜੀ, ਨਾਭੇ ਕੋਲੇ।
ਨਾਭੇ ਕੋਲੇ ਜੀ। ਤੇ ਆਹ ਵਿਰਸਾ ਕਿਹੜਾ ਸਾਂਭਿਆ ਹੋਇਆ, ਪੁਰਾਣਾ ਵਿਰਸਾ, ਇਹ ਕਿੰਨਾ ਕੁ ਸਮਾਂ ਪੁਰਾਣਾ ਹੋਊਗਾ, ਕਿੰਨੇ ਕੁ ਟਾਈਮ ਦਾ ਪੁਰਾਣਾ ਹੋਊ ਇਹ?
ਇਹ ਤਾਂ ਜੀ ਖਾਸਾ ਟਾਈਮ ਹੋ ਗਿਆ ਇਹਨੂੰ ਤਾਂ।
ਕਿੰਨਾ ਕੁ ਜੀ ਅੰਦਾਜ਼ਾ ਕਹਿ ਸਕਦੇ ਹਾਂ ਕਿ ਆਪਾਂ?
60 ਕੁ ਦੇ ਗੇੜ 'ਚ ਹੈਗਾ ਆਹ, ਜਿਹੜਾ ਇਦੋਂ ਪੁਰਾਣਾ ਉਹ ਜ਼ਿਆਦਾ ਪੁਰਾਣਾ, ਉਹ ਤਾਂ 100 ਸਾਲ, 120 ਸਾਲ ਤੋਂ ਵੀ ਉੱਤੇ ਹੈ।
ਆਹ ਕਿਹੜਾ ਆਪਾਂ ਦੇਖ ਸਕਦੇ ਹਾਂ, ਇਹ ਹੁਣ ਬਿਜਲੀ ਵਾਲਾ ਜੋ ਕਿ ਚੱਲਦਾ ਵਾਗਾ। ਅੱਜ ਤੋਂ ਆਪਣੇ ਦਾਦੇ ਦਾਦੇ ਚਲਾਉਂਦੇ ਹੁੰਦੇ ਸੀ ਬਿਜਲੀ ਵਾਲਾ ਸਿਸਟਮ, ਜੋ ਹੁਣ ਬਹੁਤ ਘੱਟ ਲੋਕ ਦੇਖਦੇ ਨੇਗੇ। ਤੇ ਆਹ ਪੁਰਾਣਾ ਵਿਰਸਾ ਵਾਗਾ ਜੋ ਤੁਸੀਂ ਦੇਖ ਰਹੇ ਹੋ, ਆਹ ਪੁਰਾਣਾ ਵਿਰਸਾ ਇਹ ਦਾਦੇ ਪੜਦਾਦਿਆਂ ਤੋਂ ਚੱਲਦਾ ਆ ਰਿਹਾ ਵਾਗਾ, ਜੋ ਕਿ ਰਿਕਾਰਡ ਪੁਰਾਣੇ ਚੱਲਦੇ ਹੁੰਦੇ ਸੀ। ਵਿਆਹ ਵੇਲੇ ਐਵੇਂ ਸਪੀਕਰ ਮੰਜੇ ਜੋੜ ਕੇ ਕੋਠਿਆਂ ਉੱਤੇ ਲਾਉਂਦੇ ਹੁੰਦੇ ਸੀਗੇ, ਜੋ ਆਪਾਂ ਦੇਖ ਸਕਦੇ ਹਾਂ ਕਿ ਤਕਰੀਬਨ ਸਾਰੇ ਕੁਝ। ਭਾਈ, ਆਪਣੇ ਕੋਲ ਕਿੰਨੇ ਕੁ ਰਿਕਾਰਡ ਹੋਣਗੇ ਪੁਰਾਣੇ ਸਾਂਭੇ ਹੋਏ ਆਪਣੇ?
ਬਹੁਤ ਸਾਂਭੇ ਹੋਏ ਨੇ, ਬਹੁਤ ਰਿਕਾਰਡ ਹੋਏ ਨੇ।
ਬਹੁਤ ਰਿਕਾਰਡ ਨੇਗੇ, ਦਿਖਾ ਦੋਗੇ ਇੱਕ ਅੱਧਾ ਪੁਰਾਣਾ ਲਾਇਆ ਹੋਇਆ ਤੁਹਾਡਾ ਵੀ ਕੋਈ ਵੀ ਚੱਲਦਾ? ਦਿਖਾਇਓ ਮਾੜਾ ਜਿਹਾ।
ਲਾ ਦੇ, ਲਾ ਦੇ, ਲਾ ਕੇ ਦਿਖਾ।
ਆ ਦੇ।
ਆਹ ਹੁਣ ਪਟਿਆਲੇ ਦਾ ਇਹ ਗੀਤ ਹੈ, ਤੁਸੀਂ ਕਦੇ ਆਮ ਤੁਹਾਨੂੰ ਪਤਾ ਨਹੀਂ ਸੁਣਿਆ ਨਹੀਂ ਹੋਣਾ।
ਐਂ ਰੱਖ ਦਿੰਦੇ ਹੁੰਦੇ ਸੀਗੇ ਉੱਤੇ ਚਰਖੀ ਜੀ। ਆ ਚੱਕੋ, ਆਹ ਚੱਲ ਗਿਆ ਰਿਕਾਰਡ। ਆਹ ਰਿਕਾਰਡ ਚੱਲਦਾ ਹੁੰਦਾ ਸੀ ਐ ਕੋਠਿਆਂ ਦੇ ਸਪੀਕਰ ਲਾ ਕੇ। ਜਦੋਂ ਪੁਰਾਣੇ ਸਮਿਆਂ ਦੇ ਵਿੱਚ ਵਿਆਹ ਹੁੰਦਾ ਸੀ, ਐ ਸਪੀਕਰ ਲਾ ਦਿੰਦੇ ਹੁੰਦੇ ਸੀ, ਰਿਕਾਰਡ ਚੱਲਦੇ ਹੁੰਦੇ ਸੀ। ਤੇ ਆਹ ਵੇਖੋ ਬਾਈ ਨੇ ਰਿਕਾਰਡ ਚੱਲਦਾ, ਇਹ ਬਿਜਲੀ ਵਾਲਾ ਬਾਗਾ ਜੋ ਆਪਾਂ ਦੇਖ ਰਹੇ ਹਾਂ, ਇਹ ਬਿਜਲੀ ਵਾਲਾ ਬਾਗਾ। ਰਿਕਾਰਡ ਤੁਹਾਨੂੰ ਸੁਣਾਉਂਦੇ ਆ ਕਿ ਰਿਕਾਰਡ ਦੇਖੋ।
ਮੈਂ ਸਾਂ ਪੇਂਡੂ ਆਦਮੀ ਲੁਧਿਆਣੇ ਆਇਆ। ਮੈਂ ਪਹਿਲੀ ਵਾਰੀ ਸ਼ਹਿਰ ਦਾ ਸੀ ਦਰਸ਼ਨ ਪਾਇਆ। ਮੈਂ ਚਾਰ ਚੁਫੇਰੇ ਵੇਖਿਆ, ਟ੍ਰੈਫਿਕ ਸੀ ਬਹੁਤ।
ਇਹ ਵੀਰ ਉਹਨਾਂ ਦਾ ਸਾਂਭਿਆ ਹੋਇਆ ਜੋ ਕਿ ਪੁਰਾਣਾ ਵਿਰਸਾ ਅੱਜ ਵੀ ਇਹ ਵੀਰ ਉਹਨਾਂ ਦਾ ਸਾਂਭਿਆ ਹੋਇਆ, ਬਹੁਤ ਹੀ ਪੁਰਾਣੇ ਬਜ਼ੁਰਗਾਂ ਤੋਂ ਜੋ ਰੱਖਦੇ ਹੋਏ ਨੇਗੇ ਵੀਰ ਹੁਣੀ ਸਾਂਭਦੇ ਨੇ।
ਪੁਰਾਣੇ ਰਕਾਟ, ਜਿੰਨਾ ਵੀ ਪੁਰਾਣਾ ਮਰਜ਼ੀ ਰਕਾਟ ਲੈ ਲਓ ਬਾਈ ਉਹਨਾਂ ਕੋਲੋਂ, ਜੋ ਵੀ ਲਵਾਉਣਾ ਹੈਗਾ। ਇਹ ਕੋਠੇ ਦੇ ਸਪੀਕਰ ਲਾ ਕੇ, ਮੰਜੇ ਲਾ ਕੇ ਦੇਖੋ ਕਿੰਨਾ ਵਧੀਆ ਲੱਗਦਾ। ਪੁਰਾਣਾ ਵਿਰਸਾ ਬਹੁਤ ਵਧੀਆ ਵਿਰਸਾ ਸੀਗਾ। ਤੇ ਹੁਣ ਆਪਾਂ ਵੀਰ ਨੂੰ ਕਹਾਂਗੇ ਵੀ ਆਹ ਹੱਥ ਵਾਲੀ ਵੀ ਚਲਾ ਕੇ ਦਿਖਾਓ। ਆਪਾਂ ਇਸ ਤੋਂ ਬਾਅਦ ਹੱਥ ਵਾਲੀ ਵੀ ਤੁਹਾਨੂੰ ਚਲਾ ਕੇ ਦਿਖਾਵਾਂਗੇ। ਲੈ ਹੁਣ ਵੀਰ ਹੁਣੀ ਆਪਾਂ ਨੂੰ ਆਹ ਜੋ ਹੱਥ ਨਾਲ ਚੱਲਦਾ ਸੀਗਾ, ਜੋ ਪੁਰਾਣੇ ਸਮਿਆਂ ਦੇ ਵਿੱਚ ਬਿਜਲੀ ਨਹੀਂ ਹੁੰਦੀ ਸੀ, ਹੱਥ ਨਾਲ ਚੱਲਦਾ ਸੀਗਾ, ਤੇ ਵੀਰ ਹੁਣੀ ਹੁਣ ਉਹ ਚਲਾ ਕੇ ਦਿਖਾਉਣਗੇ ਆਪਾਂ ਨੂੰ ਜਗਮੋਹਨ ਕੌਰ ਦਾ ਰਿਕਾਰਡ। ਆਪਾਂ ਦੇਖਦੇ ਹਾਂ ਜਗਮੋਹਨ ਕੌਰ ਦਾ ਰਿਕਾਰਡ ਦੇਖਦੇ ਹਾਂ ਕਿ ਲਵਾ ਕੇ ਵੀਰ ਉਹਨਾਂ ਤੋਂ। ਜਗਮੋਹਨ ਕੌਰ ਹੀ ਲਾ ਦਿਓ ਜੀ, ਜਗਮੋਹਨ ਕੌਰ ਹੀ।
ਇਹ ਨਾ ਮੁਗਲਾਈ ਵਾਂਗੂ ਮੈਂ ਕਰਦੀ, ਉਹ ਪਰਲੇ ਚਲਾ ਜਾ ਨਾ।
ਤੇ ਹੁਣ ਆਪਾਂ ਵੀਰ ਉਹਨਾਂ ਤੋਂ ਸੁਣਦੇ ਦੇਖਦੇ ਹਾਂ, ਜੇ ਇੱਧਰ ਲਾ ਦੇਣਗੇ ਤਾਂ ਜਗਮੋਹਨ ਕੌਰ, ਤੇ ਜਗਮੋਹਨ ਕੌਰ ਵੀਰ ਹੁਣੀ ਕਹਿੰਦੇ ਦੇਖਦੇ ਆ, ਲੱਭਦੇ ਨੇਗੇ ਆਹੀ ਲਾ। ਤੇ ਇੱਧਰ ਹੁਣ ਪੁਰਾਣੇ ਪਏ ਆ, ਦੇਖੋ ਜੋ ਪੁਰਾਣਾ ਆਹ ਦੇਖੋ ਕਿਵੇਂ ਹੱਥ ਨਾਲ ਪਹਿਲਾਂ ਗੇੜ ਕੇ ਇਹਦਾ ਬਣਾ ਕੇ, ਸਮਝ ਲਓ ਵੀ ਪੁਰਾਣੇ ਇੰਜਣਾਂ ਵਾਂਗੂ ਪਹਿਲਾਂ ਭਾਫ ਜਿਹੀ ਦੇਣੀ ਪੈਂਦੀ ਹੁੰਦੀ ਸੀਗੀ ਇਹਨੂੰ, ਵੀ ਆਹ ਲਾਤਾ, ਆਹ ਇਹਦਾ ਬਾਜਾ ਜਿਹਾ ਆਹ ਰੱਖਤਾ ਉੱਤੇ। ਆਹ ਚੱਕੋ ਲੈ। ਆਹ ਪਿੱਤਲ ਦਾ ਬਗਾ ਜੀ, ਪਿੱਤਲ ਦਾ। ਇਹ ਪਿੱਤਲ ਦਾ। ਆਹ ਬਾਤ ਦੇਖੋ ਕਿੰਨੀ ਘੈਂਟ ਆ ਜੀ। ਇਹ ਇੰਨੀ ਜੀ। ਹਾਂ। ਪੁਰਾਣਾ ਵਿਰਸਾ ਵੀਰ ਉਹਨਾਂ ਦਾ ਸਾਂਭਿਆ, ਦੇਖੋ ਕਿੰਨਾ ਘੈਂਟ ਲੱਗਦਾ ਵਾ ਪੁਰਾਣਾ ਵਿਰਸਾ, ਜੋ ਕਿ ਅੱਜ ਕੱਲ੍ਹ ਆਪਾਂ ਤੋਂ ਲੋਪ ਹੀ ਹੋ ਗਿਆ। ਇਹ ਪੁਰਾਣਾ ਵਿਰਸਾ ਵਾ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਤੇ ਬਹੁਤ ਹੀ ਲੱਗੇ ਹੋਏ ਨੇਗੇ ਆਡੋ ਅੱਡ ਆਪਦੇ ਚਾਰਬੇ ਦੋ ਜੋ ਵੀ ਕੁਛ ਹੈ ਨਾ ਇੱਥੇ ਦਿਖਾਉਂਦੇ ਨੇਗੇ ਤੁਹਾਨੂੰ ਸਾਰਾ। ਆਪਾਂ ਕੱਲੀ ਕੱਲੀ ਆਈਟਮ। ਆਹ ਪਿੱਤਲ ਦੇ ਭਾਂਡੇ ਆ ਗਏ, ਆਹ ਪਿੱਤਲ ਦੇ ਭਾਂਡੇ ਆ ਗਏ। ਹੁਣ ਪਿੱਤਲ ਦੇ ਭਾਂਡੇ ਵੀ ਦਿਖਾ ਲਿਆ। ਆਹ ਬਾਲਟੀ ਆ ਪਿੱਤਲ ਦੀ, ਗਾਗਰ ਪਿੱਤਲ ਦੀ ਤੇ ਪਤੀਲੀ, ਡੋਲੂ, ਸਾਰਾ ਕੁਛ। ਆਹ ਛੰਨੇ ਆ ਗਏ ਪਿੱਤਲ ਦੇ, ਜੋ ਜੋ ਵੀ ਕੁਛ ਹੈਗਾ ਪਿੱਤਲ ਦਾ, ਗਲਾਸ, ਗੜਵੀਆਂ ਤੇ ਜਿਹੜਾ ਕੁਛ ਆਪਾਂ ਨੂੰ ਨਹੀਂ ਪਤਾ ਨਾ, ਉਹ ਆਪਾਂ ਕਹਿ ਨਹੀਂ ਸਕਦੇ। ਆਹ ਪੁਰਾਣੇ ਸਮਿਆਂ ਦਾ ਬਲਬ ਹੁੰਦਾ ਜੀ। ਆਹ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਬਜ਼ੁਰਗ ਹੁੰਦੇ ਸੀ, ਉਹ ਸਮਿਆਂ ਦਾ ਇਹ ਬਲਬ ਹੁੰਦਾ ਜੀ, ਇੱਕ ਰੌਸ਼ਨੀ ਕਰਨ ਵਾਲਾ ਬਲਬ ਸੀਗਾ। ਤੇ ਇਹ ਚੀਜ਼ਾਂ ਬਾਰੇ ਆਪਾਂ ਨੂੰ, ਆਹ ਕਿਹੜੀਆਂ ਪਈਆਂ ਨੇ, ਇਹਦੇ ਬਾਰੇ ਆਪਾਂ ਨੂੰ ਪਤਾ ਨਹੀਂ ਹੈਗਾ ਫਿਲਹਾਲ। ਤੇ ਆਹ ਮਧਾਣੀ ਆ ਗਈ ਤੇ ਆਹ ਮੰਜਾ ਬੁਣਨ ਵਾਲਾ ਪੰਜਾ ਆ ਗਿਆ ਦੋਸਤੋ, ਕਿਉਂਕਿ ਇਹ ਮੰਜਾ ਬੁਣਨ ਵਾਲਾ ਪੰਜਾ ਵਗਾ। ਜੋ ਵੀ ਕੁਛ ਹੈਗਾ ਵਗਾ ਤਕਰੀਬਨ ਸਾਰਾ ਹੀ ਹੈਗਾ। ਪੁਰਾਣਾ ਸੱਭਿਆਚਾਰ ਵੀਰ ਉਹਨਾਂ ਦਾ ਸਾਂਭਿਆ ਹੋਇਆ, ਜੋ ਕਿ ਕਿਲ੍ਹਾ ਰਾਏਪੁਰ ਦੇ ਮੇਲੇ ਤੇ ਹਰੇਕ ਸਾਲ ਵੀਰ ਹੁਣੀ ਲੈ ਕੇ ਆਉਂਦੇ ਨੇ। ਕਿ ਦੇਖਦੇ ਹੋ ਤੁਸੀਂ ਰੌਣਕ ਮੇਲਾ ਵੀ ਕਿਲ੍ਹਾ ਰਾਏਪੁਰ ਦੇ ਮੇਲੇ ਦੇ ਉੱਤੇ ਕਿੰਨਾ ਰੌਣਕ ਮੇਲਾ। ਇੱਧਰ ਸਾਡੇ ਬਾਪੂ ਜੀ ਬੈਠੇ ਨੇ, ਪੁਰਾਣਾ ਇਤਿਹਾਸ ਸਾਂਭੀ, ਜੋ ਕਿ ਲੋਪ ਹੋ ਚੁੱਕਿਆ ਵਗਾ। ਚਾਦਰਾ, ਕੁੜਤਾ, ਤੁਰਲੇ ਵਾਲੀ ਪੱਗ, ਹੱਥ 'ਚ ਖੂੰਗਾ, ਬਹੁਤ ਹੀ ਘੱਟ ਸਾਨੂੰ ਦੇਖਣ ਨੂੰ ਮਿਲਦਾ ਵਗਾ ਇਹੋ ਜਿਹਾ ਕੁਛ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ ਤੁਹਾਨੂੰ ਵਧੀਆ ਲੱਗੀ। ਧੰਨਵਾਦ ਜੀ।